ਇੱਕ ਸਾਈਡ ਬੰਦੇ ਚੂਹੇ ਮਾਰੀ ਜਾਂਦੇ ਨੇ, ਇੱਕ ਸਾਈਡ ਘਾਰੇ ਬੰਦ ਕਰੀ ਜਾਂਦੇ ਨੇ। ਬਸ ਇੰਨਾ ਕੁ ਕੰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਕਾਫੀ ਦਿਨਾਂ ਬਾਅਦ ਵਾਪਸੀ ਕਰ ਰਹੇ ਹਾਂ, ਕਿਉਂਕਿ ਜੀਰੀ ਦਾ ਕੰਮ ਸਾਡਾ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਸੀਗਾ ਤੇ ਹੁਣ ਵੀ ਚੱਲ ਰਿਹਾ। ਹੁਣ ਅਸੀਂ ਪੀਲੀ ਸਾਈਡ ਉਹ ਲਾਤੀ ਤੇ ਹੁਣ ਅਸੀਂ PR 131 ਲਾ ਰਹੇ ਹਾਂ। ਸਾਡੇ ਬੰਦੇ ਪੂਰੇ ਉਲਝੇ ਹੋਏ ਨੇ। ਅੱਜ ਇੱਕ ਬਹੁਤ ਵੱਡਾ ਘਾਰਾ ਡਿੱਗ ਪਿਆ ਤੇ ਹੁਣ ਅਸੀਂ ਉਹਦੇ ਨਾਲ ਜੰਗ ਲੜਨੀ ਹੈ। ਤੁਸੀਂ ਬੰਦੇ ਗਿਣੋ, ਇਹ ਸਾਰੇ ਬੰਦੇ ਨੇ, ਇੱਕ ਆਇਆ ਨਹੀਂ, ਇੱਕ ਦੇ ਬੋਤਲਾਂ ਲੱਗੀਆਂ ਹੋਈਆਂ। ਇਹ ਅਸੀਂ ਘਾਰੇ ਨਾਲ ਜੰਗ ਲੜਨੀ ਹੈਗੀ ਤੇ ਟਰੈਕਟਰ ਲਿਆਂਦਾ ਸੀ ਘਾਰਾ ਚੱਕਣ ਵਾਸਤੇ 911 ਤੇ ਦੂਜੇ ਨੇ ਅਸੀਂ ਚੌਂ ਬਦਲਣੀਆਂ ਨੇ। ਆ ਬੰਦੇ ਘਾਰੇ ਨਾਲ ਜੰਗ ਲੜਨ ਲਈ ਤਿਆਰ ਹੋ ਜੀ?
ਰੋਟੀਆਂ ਫੜਾ ਦੇ। ਜਮਾ ਤਿਆਰ, ਰੋਟੀ ਲੱਗਦੀ ਨਹੀਂ।
ਆ ਬੰਦਾ ਇਹ ਵੀ ਡਰ ਗਿਆ ਘਾਰੇ ਤੋਂ, ਇਹਦੇ ਨਾਲ ਦਾ ਸਾਥੀ ਜਿਹੜਾ ਕੱਲ
ਉਹਦੇ ਬੋਤਲਾਂ ਲੱਗੀਆਂ। ਡਰਦੇ ਡੁਰਦੇ ਨਹੀਂ ਬਾਈ।
ਇਹ ਜਿਹੜਾ ਜਿਹਦੇ ਨਾਲ, ਜਿਹੜਾ ਤੇਰੇ ਨਾਲ ਸਾਥੀ ਸੀ, ਉਹ ਤਾਂ ਬੋਤਲ ਲਵਾਈ ਬੈਠਾ ਹੈ।
ਬੋਤਲ ਤਾਂ ਲਵਾਉਣੀ ਆ, ਮੱਕੀ ਦੀ ਉਹ ਚੋਰ ਕਰ ਦੋਗੇ ਨਾ।
ਇਹ ਬੰਦਾ ਦੇਖ, ਤੁਸੀਂ ਤਿਆਰ ਹੋ ਜੀ ਘਾਰੇ ਲਈ?
ਹਾਂ।
ਤਿਆਰ ਹੋ? ਫੌਜਾਂ ਬਿਲਕੁਲ ਤਿਆਰ ਨੇ।
ਇੱਕ ਇੱਥੇ ਮਾਲ ਵਾਲਾ ਬੰਦਾ ਆ ਰਿਹਾ,
ਉਹ ਸਭ ਦਾ ਹੈੱਡ ਹੈ ਜਿਹੜਾ, ਉਹ ਆ ਰਿਹਾ ਜੀ ਹਲੇ। ਸਭ ਦਾ ਹੈੱਡ ਹੈ ਉਹ। ਤੁਹਾਨੂੰ ਸਾਡਾ ਖੇਤ ਦਿਖਾਉਂਦੇ ਆ। ਇਹ ਦੇਖੋ, ਨਾਲ ਹੀ ਦਵਾਈ ਚੱਕੀ ਫਿਰਦੇ ਨੇ ਬੰਦੇ। ਫੋਰਡ ਖੜਾ ਸਾਡਾ। ਉਹ ਕਿਉਂ ਭਈਆ, ਕੀ ਹਾਲ ਹੈ?
बढ़िया साहब जी, बढ़िया।
काम कार कैसे चल रहा है?
बढ़िया, अच्छा काम।
संगनी लगाया करो।
वो संगड़ी लगती है सारे बंदे।
वो जो नीचे लगा रहे हैं ना, उसमें लगाओ, पहले उसमें लगाना है।
पहले उसमें गया।
हाँ।
बंदा सारा गया।
ठीक है।
वो हमारा बंदा वहाँ पे पहुँच गया है।
ठीक है, बंदा दिखा देते हैं आपको।
ਲੱਕੜ ਲਾ ਦੋ ਥੋੜਾ ਲੱਕੜ।
लक्कड़ कोई बात नहीं, बहुत अच्छी लकड़ है ये। लकड़ी लकड़ है और क्या है ये? ये सोना है?
ये लक्कड़ नहीं, गीला है, गीला।
गीला गीला, मींह तो आया नहीं, कहाँ से गीला हो गया?
अपने घर से ला दो लक्कड़।
हम घर से ला, हम गुरुद्वारे में चले जाते हैं लंगर खाने।
ला देंगे, ला देंगे।
ਪੁਰਾਣੀਆਂ ਚੌਆਂ ਖੋਲ੍ਹਤੀਆਂ ਤੇ ਨਵੀਆਂ ਬਦਲ ਰਹੇ ਹਾਂ ਅਸੀਂ।
ਨਵੀਆਂ ਬਦਲ ਕੀ ਰਹੇ, ਨਵੀਆਂ ਪਾ ਰਹੇ।
ਨਵੀਆਂ ਪਾ ਰਹੇ ਹਾਂ, ਠੀਕ ਹੈ, ਠੀਕ ਹੈ, ਸੌਰੀ, ਗਲਤੀ ਹੋ ਗਈ ਜੀ।
ਬੰਦੇ ਦਵਾਈ ਸਿੱਟੀ ਜਾਂਦੇ ਨੇ।
ਬੰਦੇ ਦਵਾਈ ਸਿੱਟ ਰਹੇ ਨੇ, ਪਤਾ ਹੀ ਹੈ ਹੁਣ।
ਮੱਕੀ ਵੀ ਲੱਛ ਲੱਛ ਕਰਦੀ ਹੈ।
ਮੱਕੀ ਲੱਛ ਲੱਛ ਕਰਦੀ ਹੈ। ਦੇਖੋ, ਤੁਹਾਡੇ ਮੱਕੀ ਦਾ ਕੀ ਹਿਸਾਬ ਕਿਤਾਬ ਹੈ, ਤੁਹਾਨੂੰ ਦੱਸੋ। ਉਹ ਦੇਖੋ, ਬੰਦੇ ਦਵਾਈ ਸਿੱਟ ਰਹੇ ਨੇ, ਕਈ ਕੰਮ ਹੋ ਰਹੇ ਨੇ। ਕੱਦੂ ਨੂੰ ਟਰੈਕਟਰ ਤਿਆਰ ਖੜੇ ਨੇ ਤੇ ਦਵਾਈ ਝੋਨੇ ਸਿੱਟ ਰਹੇ ਨੇ, ਮੱਕੀ ਤਿਆਰ ਖੜੀ ਹੈ, ਚਾਹ ਬਣ ਰਹੀ ਹੈ। ਆਸ਼ਾ ਖੜਾ ਹੈ, ਫੋਰਡ ਖੜਾ ਹੈ, 911 ਖੜਾ ਹੈ, 60 65 ਖੜਾ, 60 60 ਖੜਾ ਹੈ। 2 ਕਿੱਲਿਆਂ ਦਾ ਕੱਦੂ ਕਰਨਾ, ਪੰਜ ਟਰੈਕਟਰ ਖੜੇ ਨੇ। ਦੇਖੋ, ਇਹ ਚੌਂ ਆਪਣੀਆਂ ਬਹੁਤ ਤਗੜੀਆਂ ਲੈ ਕੇ ਆਏ ਆਪਾਂ।
ਅੱਛਾ।
ਇਹ ਸਪੈਸ਼ਲ ਆਪਾਂ ਮੁੱਲਾਂਪੁਰ ਤੋਂ ਮੰਗਾਈਆਂ ਫਿਰ।
ਉਹ ਕਲਾਲ ਕਹਿੰਦਾ ਮੈਂ ਮਾੜੀ ਜਿਹੀ ਖੱਡ ਵੱਢ ਕੇ ਲੋਟ ਕਰ ਗਿਆ ਸੀ ਮੈਨੂੰ ਕਹਿੰਦਾ। ਮੈਂ ਆਪੂ ਦੱਸਿਆ ਨਹੀਂ ਬਈ, ਵੀ ਜਾਣ ਕੇ ਵੀ ਵਧੀਆ ਰੇਹ ਆਉਂਦਾ ਰੂੜੀ ਦਾ। ਉਹ ਰੂੜੀ ਦਾ।
ਚੁੱਪ ਕਰਕੇ। ਜਿਹੜਾ ਤੁਹਾਨੂੰ ਦੱਸਿਆ ਸੀ ਘਾਰਾ ਬਹੁਤ ਵੱਡਾ ਪੈ ਚੁੱਕਿਆ ਜੀ, ਉਹ ਟਰੈਕਟਰ ਆਪਣਾ 911 ਭਰਨ ਆਇਆ ਸੀ ਕਰਾਹ ਨਾਲ ਤੇ ਪੂਰਾ ਵੀ ਖੁੱਲ ਚੁੱਕਿਆ। ਤੇ ਹੁਣ 60 60 ਮੰਗਾਇਆ ਆਪਾਂ, ਇਹ ਹਲ ਪਾ ਕੇ ਟੋਚਨ ਪਾਈ ਕੱਢੂਗਾ। ਦੇਖ ਸਕਦੇ ਹੋ ਘਾਰਾ ਕਿੱਡਾ ਜੀ।
ਨਹੀਂ ਨਹੀਂ, ਟਰੈਕਟਰ ਨਾਲ ਤਾਂ ਕਰ ਦੇਣ।
ਕੁਛ ਨਾ ਕੁਛ ਬੈਗ ਬੂਕ ਲੱਗ ਕੇ ਮੋਕ ਬਹੁਤ ਚੜ ਗਈ।
ਹੋਰ ਕਿੰਨੇ ਦਾ ਭਰ ਗਿਆ?
ਬੰਦਿਆਂ ਦੀਆਂ ਉਰੇ
ਟਰੈਕਟਰ ਪਿੱਛੇ ਖੁੱਬ ਚੁੱਕਿਆ ਹੈ।
ਦੂਰ ਵਾਲੀ ਹੈ ਘਰ।
ਹੁਣ 60 60 ਆਊਗਾ।
ਹੁਣ ਉਹ ਬੱਟ ਬਸ ਬੱਟ ਬੰਨਣੇ ਹੁਣ।
ਹੈਲੋ।
ਉਹ ਨਾਲ ਪੱਖਾ ਫੜਾ ਦਿਓ ਕਹਦੇ। ਉਹ ਪੀੜੇ ਲਿਆ ਬੈਗ। ਉਹ ਪੀੜੇ ਬੈਗ ਲਿਆ ਯਾਰ ਪੀੜੇ ਬਾਈ।
ਹਲ ਲਾ ਲਾ ਯਾਰ, ਇਹ ਹਲ ਲਾ ਕੇ ਕੋਲ ਬੰਦੇ ਬੰਦੇ ਸੁੱਕਾ ਕਰ ਲੈਣਗੇ।
ਓਏ ਉਹ ਕੁੰਡੇ ਚ ਪਾ ਖਿੱਚ ਲਾਂਗੇ ਯਾਰ, ਤੂੰ ਐਂ ਪਾ ਦੇ, ਚੜਾ ਦੇ।
ਬਾਈ ਛੋਟਾ ਗੇਅਰ ਬਾਈ, ਤੀਜਾ ਵੀਡੀਓ।
ਉਹ ਤੀਜਾ ਮੀਡੀਅਮ ਤਾਂ ਬਾਹਲਾ ਵੱਡਾ ਹੈਗਾ। ਓਏ ਬਾਈ, ਹੁੱਕ ਚ ਸਟਾਰਟ ਤਾਂ ਹੁੰਦਾ, ਸਟਾਰਟ ਹੁੰਦਾ ਇਹ।
ਆਂਟੀ ਬਾਰੇ ਕਿੰਨੀ ਯਾਰ।
ਇਹ ਜੀ ਕਹੀ ਤਾਂ ਕਹਿੰਦੇ ਆ ਉਹ ਪਰਾਂ ਵਾਲੀ ਚ ਬਾਈ।
ਖੜ ਜਾ।
ਓਏ ਖੜ ਜਾ ਪੀੜੇ ਬਾਈ, ਖੜ ਜਾ।
ਓਏ ਹਲਾਂ ਦੇ ਮਗਰੀ ਰਹਿਣ ਦੇ ਉਧਰੀ।
ਉਹ ਮਾਗਰੀ ਹੁੰਦਾ ਦਾ।
ਠੀਕ ਆ, ਇੱਧਰ ਦੀ ਕੱਢ ਦੂੰ ਇੱਧਰ। ਆ ਬੰਦ। ਓਏ ਉਹ ਬੱਤੀ ਵਾਲੀ ਬੱਤੀ ਕਰਾ ਤਾਂ ਵੀਰੇ ਕੇ।
ਉਹ ਮੈਂ ਤਾਂ ਖਿੱਚਦਾ ਮੜਿਆ ਤਾਂ ਤੋਂ ਉੱਪਰ ਨਾ ਉਹ ਬਾਲੀ ਦੂਰ ਉਹ ਤੇ ਭਰਾਂਗੇ। ਉਹ ਤਾਂ ਕਰਾਣਾ ਖਿੱਚਿਆ ਜਾਊਗਾ।
ਜਵਾੜਾ ਦੇ ਹੋਣੇ ਮੁੱਕੀਆਂ। ਤੂੰ ਬੱਟ ਤਾਂ ਬੰਦ ਕਰਕੇ ਜਾਂਦਾ ਹਾਂ ਸਾਰੀ। ਮੈਂ ਨੱਕੇ ਵੱਡੇ ਦੀ ਮੈਂ ਵੀ ਬੰਦ ਤਾਂ ਕਰਕੇ ਜਾਵਾਂ। ਇਹ ਜੋ ਦਾ ਆਇਆ ਪਾਣੀ ਸਾਰੇ ਚਿਹਰੇ ਚੋਂ। ਹੁਣ ਮੈਂ ਰਾਤ ਨੂੰ ਨਾ ਬੰਦ ਕਰਨ ਜੋਗਾ।
ਇਹ ਤਾਂ ਕਹਿੰਦਾ ਛੇਤੀ ਘਰੇ ਜਾਣਾ ਕਹਿੰਦਾ।
ਘਰੇ ਭਾਈ ਨਹੀਂ ਨੇ ਆਂਡੇ ਧਰੇ ਨੇ।
ਕੁੱਤਾ ਦਾ ਕਾਹਨੂੰ ਗਿਆ ਯਾਰ, ਵਿਚਾਰਾ ਕੰਮ ਤਾਂ ਕਰਦਾ ਹੈਗਾ। ਗੱਲ ਕਰ, ਕੱਲ ਤਾਂ ਗਰਮੀ ਮੈਂ ਮਾਰਤਾ ਜਵਾਕ। ਇੱਥੇ ਦਾ ਵੱਟ ਬੰਨਾਂਗੇ ਨਾ ਇਹ ਆਪਾਂ।
ਗੋਲੀਆਂ ਇਹ ਖਾਂਦਾ ਸੀ, ਬਿਮਾਰ ਜੈਮਲ ਹੋ ਗਿਆ।
ਹੋਰ ਆਪ।
ਫੇਰ ਖੋ ਗਿਆ ਜੀ ਮਤਲਬ। ਉਹ ਡੈਡੀ। ਫੇਰ ਖੋ ਚੁੱਕਿਆ ਜੀ। ਲੈ ਬਾਈ ਜਾਈ ਓਏ ਲਾਲੀ, ਆਉਣ ਦੇ ਆਉਣ ਦੇ। ਮੋਕ ਵਾਲੀ ਵੱਡੀ ਹੈ, ਪਰ ਟਰੈਕਟਰ ਆਪਣਾ ਇਹ ਘੱਟੋ ਘੱਟ 5-6 ਬੰਦਿਆਂ ਦਾ ਕੰਮ ਕਰ ਰਿਹਾ ਹੈ। ਜਿਹੜਾ ਸਾਰੇ ਦਿਨ ਦਾ ਕੰਮ ਸੀ ਉਹ 2 ਘੰਟਿਆਂ 'ਚ ਕਰ ਦੂਗਾ, ਤੇ ਇਸ ਕਰਕੇ ਕੋਈ ਗੱਲ ਨਹੀਂ। ਟਰੈਕਟਰ ਕੋਲੇ ਖੜਾ ਹੋਇਆ, ਆਪਾਂ ਨੇ ਪਾ ਕੇ ਟੋਚਨ ਟਾਚਨ ਪਾ ਕੇ ਕੱਢ ਦਾਂਗੇ।
ਉਹ ਵੀ ਮੈਂ ਜ਼ੋਰ ਲਗਾਉਂ ਪਹਿਲਾਂ, ਟਾਈਮ ਬਾਅਦ।
ਹੋਰ ਹੀ ਕਿੱਧਰ ਤੁਰਿਆ ਫਿਰਦਾ ਯਾਰ।
ਬਸ ਇੰਨਾ ਕੁ ਕੰਮ ਸੀ। ਆਪਾਂ ਨਾਲ ਨਾਲ ਚੂਹਾ ਮਾਰਨ ਦੀ ਮੁਹਿੰਮ ਚਲਾ ਲਈਏ। ਦੇਖੋ ਕਿੱਡੇ ਕਿੱਡੇ ਖੱਡਾਂ ਨੇਗੀਆਂ, ਇਹ ਖੱਡਾਂ ਕਰਕੇ ਘਾਰੇ ਪਏ ਨੇਗੇ। ਦੇਖੋ ਸਾਡਾ ਕਿੰਨਾ ਕੰਮ ਵੱਧ ਚੁੱਕਿਆ ਹੈ।
ਭਾਵੇਂ ਮੈਂ ਆਪਣਾ ਬੰਦੇ ਮਾਰੂ ਤੁਸੀਂ ਭੰਨ ਕੇ
ਪਾਣੀ ਛੱਡ ਆ ਬਾ, ਪਾਣੀ ਛੱਡ। ਹੈਂ, ਕਿੱਥੇ ਆ ਗਿਆ? ਇੱਕ ਸਾਈਡ ਬੰਦੇ ਚੂਹੇ ਮਾਰੀ ਜਾਂਦੇ ਨੇ, ਇੱਕ ਸਾਈਡ ਘਾਰੇ ਬੰਦ ਕਰੀ ਜਾਂਦੇ ਨੇ। ਚੂਹਾ ਹੀ ਲੱਭ ਰਿਹਾ ਹੈ ਇਹਨਾਂ ਨੂੰ, ਕਾਲੂ ਸਰਦਾਰ ਨੂੰ। ਹਾਂ ਹਾਂ, ਖੇਤ।
ਇਹ ਤਾਂ ਖੜਤੂ ਹੈ ਵੱਡਾ।
ਇਸੇ ਦੀ ਪਾਉਣਾ ਪਾਵਾਂਗੇ ਫਿਰ।
ਉਰੇ ਆ ਤੇਰੇ ਪਾਸ ਥੱਲੇ ਬਈ, ਇੱਥੇ ਇਹਦੇ ਗਿੱਟਾਂ ਮਾਰਾਂਗੇ ਅੰਦਰੋਂ।
ਚਾਹੀਦਾ ਕਿ ਤਹਾਂ ਨੂੰ ਝੁੱਕ ਨਾ ਭਰ ਕੇ। ਤਹਾਂ ਦਾ ਪਰ
ਐ ਨੂੰ ਫੇਰ ਮਾਰੇ
ਤਹਾਂ ਦਾ ਸੌਖਾ। ਐ ਟੀਨ ਮਾਰਿਆ।
ਉਧਰ ਦੇਖਦੇ ਮੈਂ।
ਚੌੜੀ ਸੱਟ ਹੁੰਦੀ ਹੈ।
ਆ ਬੱਲੀ ਪੱਟ ਦੇ।
ਹੁਣ ਤਿਆਰ ਰਹੋ, ਲਾ ਕੇ ਪੂਰੀ ਪੈਣ।
ਨਾ ਯਾਰ, ਬੱਲੇ ਨਹੀਂ।
ਲੱਗ ਗਿਆ ਖੱਡ ਚ ਪੈਣ ਪਾਣੀ। ਆ ਦੇ।
ਆ ਚੂਨੇ ਦਾ ਦੇਖਣ ਨੂੰ।
ਆਏ ਦੇਖ।
ਕੋਈ ਨਾ ਕੋਈ।
ਟੱਕਰ ਤੇ ਨਾ ਖੱਡ ਤੋਂ ਨਿਕਲਣ ਲੱਗਾ ਤੇ ਦੱਬ ਦੇ। ਆ ਦੇਖ, ਕਹੀ ਨਾਲ ਹੀ। ਮਾਰ ਦੇ, ਮਾਰ, ਐ ਨਾ ਮਾਰ। ਆ ਇੱਧਰ ਖੜੀ। ਨਹੀਂ, ਇਹਦੇ ਵਿੱਚ ਤਾਂ ਪਾਣੀ ਪਾਵਾਂਗੇ ਨੱਕਾ ਕਰਕੇ। ਨੱਕਾ ਕਰਕੇ ਇਹਦੇ ਵਿੱਚ ਤਾਂ ਪਾਣੀ ਪਾਵਾਂਗੇ।
ਸੌਖਾ ਗਾ। ਹਲੋ।
ਹਾਂ, ਹੁਣ ਕੀ ਪਤਾ
ਪੈਂਦਾ ਨਹੀਂ ਪਾਣੀ।
ਅੱਛਾ, ਪਤਲਾ ਥੱਲੇ।
ਖੁੱਬ ਗਿਆ ਲੱਗਦਾ। ਧੰਨੇ ਨਾਜ਼ਮ ਵਰਗੇ ਉਹ ਵੀ ਕਰੀ ਜਾਂਦੇ ਨੇ।
ਮੇਰੀ ਓਏ, ਠੰਡਾ ਸੀ ਪਾਣੀ ਉਦੋਂ ਹਨਾ?
ਹੋਰ।
ਉਦੋਂ ਤੱਤਾ ਹੋ ਗਿਆ।
ਅੱਗ ਵਰਗਾ ਪਾਣੀ ਆ, ਡੱਬੜ ਚ ਦੇ ਲੈ।
ਲੈ ਮੈਂ ਕੱਲਾ ਵੱਟਾਂ ਬੋਚਣਾ ਸਾਰੇ ਦੀਆਂ। ਹੈਂ?
ਚੱਕ ਜੇ ਪਜਾਮੇ।
ਹੁਣ ਚਾਰ ਚਾਰ ਜਣੇ ਤੁਰੇ ਫਿਰਦੇ ਹੋ। ਐਨੀ ਕਿੰਨੀ ਗਰਮੀ, ਚੰਗੀ ਹਵਾ ਚੱਲੀ ਜਾਂਦੀ ਹੈ। ਚੰਗੀ ਹਵਾ ਚੱਲਦੀ ਹੈ।